ਲੋਕ ਜਿਹੜੇ ਨੇ ਖੁਸ਼ ਜ਼ਰੂਰ ਦਿਖਾਈ ਦੇ ਰਹੇ ਨੇ। ਹੋਏ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੇਸੀਬੀ ਨਾਲ ਇਸ ਵਕਤ ਯੁੱਧ ਯੁੱਧ ਨਸ਼ਿਆਂ ਵਿਰੁੱਧ ਜੋ ਕਾਰਵਾਈ ਹੈਗੀ ਆ ਉਸ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਅਤੇ ਉਹਨਾਂ ਘਰਾਂ ਨੂੰ ਇਸ ਵਕਤ ਢਹਿ ਢੇਰੀ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੇ ਉੱਪਰ ਇਲਜ਼ਾਮ ਨੇ ਕਿ ਤਸਕਰੀ ਨਾਲ ਜਿਹੜਾ ਹੈਗਾ ਇਹਨਾਂ ਨੇ ਲੋਕਾਂ ਦੇ ਘਰ ਜਿਹੜੇ ਨੇ ਉਹ ਬਰਬਾਦ ਕੀਤੇ ਨੇ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਫ਼ਰੀਦਕੋਟ ਦੀ ਬਾਜ਼ੀਗਰ ਬਸਤੀ ਤੋਂ, ਜਿੱਥੇ ਕਿ ਇਸ ਵਕਤ ਯੁੱਧ ਨਸ਼ਿਆਂ ਵਿਰੁੱਧ ਐਕਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਉਸ ਐਕਸ਼ਨ ਨੂੰ ਇਸ ਵਕਤ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ। ਤਸਵੀਰਾਂ ਜਿਹੜੀਆਂ ਨੇ ਫ਼ਰੀਦਕੋਟ ਦੀ ਬਾਜ਼ੀਗਰ ਬਸਤੀ ਦੀਆਂ। ਜੇਸੀਬੀ ਨਾਲ ਤਸਵੀਰਾਂ ਬਣਾਈਆਂ ਜਾ ਰਹੀਆਂ ਨੇ। ਪੀਲਾ ਪੰਜਾ ਜਿਹੜਾ ਹੈਗਾ ਇਸ ਵਕਤ ਇੱਥੇ ਚੱਲਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ ਤੇ ਜਿਸ ਦੇ ਉੱਤੇ ਕਿ ਲਾਈਵ ਇਲੀਗਲ ਤਰੀਕੇ ਨਾਲ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਗਈ ਹੈ, ਇਹ ਕਾਰਵਾਈ ਅਮਲ ਵਿੱਚ ਨਾਲ ਲੋਕਾਂ ਦੇ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿੱਥੇ ਕਿ ਪੀਲਾ ਪੰਜਾ ਇਸ ਵਕਤ ਚੱਲ ਰਿਹਾ ਹੈ ਅਤੇ ਉਸ ਪੀਲੇ ਪੰਜੇ ਦੀਆਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਸ ਵਕਤ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਤਸਵੀਰਾਂ ਵੇਖ ਸਕਦੇ ਹੋ, ਬੜਾ ਵੱਡਾ ਜਿਹੜਾ ਕਿ ਘਰ ਇੱਥੇ ਬਣਾਇਆ ਜਾ ਰਿਹਾ ਸੀਗਾ, ਉਸ ਘਰ ਦੀਆਂ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਜਿਹੜਾ ਘਰ
ਯੁੱਧ ਨਸ਼ੇ ਨੂੰ ਲੈ ਕੇ ਲਗਾਤਾਰ ਹੀ ਇੱਕ ਸਕੰਜਾ ਖਿੱਚਿਆ ਜਾ ਰਿਹਾ ਹੈ ਤੇ ਬਾਜ਼ੀਗਰ ਬਸਤੀ ਦੇ ਲੋਕ ਹਨ, ਕਿਵੇਂ ਖੁਸ਼ੀ ਮਹਿਸੂਸ ਕਰਦੇ ਜਾਂਦੇ ਹਨ?
ਜੋ
ਅਹ ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਅਹ,
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗਦਾ ਕਿ ਜੋ
ਜਿਹੜਾ ਤੁਹਾਡੇ ਅਹ,
ਅਸੀਂ
ਨਸ਼ੇ ਖਤਮ ਕੀਤੇ ਜਾ ਰਹੇ ਹਨ?
ਬਸਤੀ ਦੇ ਵਿੱਚ ਲੱਗ ਦੇਖਦੇ ਹੋ?
ਅੱਜ ਬਹੁਤ ਵਧੀਆ ਕੀਤਾ, ਬਹੁਤ ਦਿਲ ਦੀ ਗੱਲ ਕੀਤੀ, ਖੁਸ਼ੀ ਹੋ ਗਈ ਹੈ ਇਹ ਗੱਲ ਦੀ ਵੀ ਸਾਡੀ ਬਸਤੀ ਸੁਧਾਰੀ ਗਈ ਆ।
ਇਹਨੂੰ ਅੱਗੇ ਖਿਲਾਰੋ, ਇਹ ਕਹਿੰਦਾ ਮੈਂ ਸ਼ਰੇਆਮ ਚਿੱਟਾ ਵੇਚਦਾ, ਮੈਨੂੰ ਰੋਕ ਕੇ ਵਿਖਾਵੇ ਕੋਈ। ਆਹ ਕਹਿੰਦਾ।
ਵਧੀਆ ਕੀਤਾ, ਵਧੀਆ, ਬਹੁਤ ਵਧੀਆ। ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਚਾਅ ਹੈ।
ਹਾਂ, ਅਸੀਂ ਤਾਂ
ਪ੍ਰਸ਼ਾਸਨ ਤੋਂ ਤੁਸੀਂ ਖੁਸ਼ੀ ਮਹਿਸੂਸ ਕਰਦੇ ਹੋ ਵੀ ਉਹ ਸੋਹਣਾ ਕੰਮ ਕਰ ਰਹੇ ਹਨ?
ਅਸੀਂ ਕਹਿੰਦੇ ਬਹੁਤ ਸੋਹਣਾ ਕਰ ਰਹੇ, ਬਹੁਤ ਸੋਹਣਾ, ਵਧੀਆ, ਬਹੁਤ ਵਧੀਆ ਕਰ ਰਹੇ ਜੀ।
ਕਿੰਨੇ
ਐਡੇ ਐਡੇ ਬੱਚੇ ਹੀ ਲੱਗੇ ਪਏ ਜੀ, ਸਾਰੀ ਬਸਤੀ ਲੱਗੀ ਪਈ। ਇਹ ਬੱਚੇ ਮਰਿਆ ਜੀ ਬਹੁਤ ਜ਼ਿਆਦਾ ਹੀ, ਗਲੇ ਪਏ ਆ, ਪਏ ਪਏ ਆ, ਤੁਰਨ ਜੋਗੇ ਨਹੀਂ, ਬਹਿਣ ਜੋਗੇ, ਦਿਹਾੜੀ ਕਰਨ ਜੋਗੇ ਵੀ ਨਹੀਂ।
ਸਾਡੇ ਨਾਲ ਆਮ ਜਨਤਾ, ਪਬਲਿਕ ਵੀ ਅਸੀਂ ਗੱਲ ਕਰਦੇ ਹਾਂ। ਆਂਟੀ, ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਅਪ- ਪੰਜਾਬ ਪੁਲਿਸ ਵੱਲੋਂ ਜੋ ਇਹ ਉਪਰਾਲੇ ਕੀਤੇ ਜਾ ਰਹੇ ਨਸ਼ਿਆਂ ਨੂੰ ਖਤਮ ਕਰਕੇ, ਇਹ ਕਿਸ ਤਰ੍ਹਾਂ ਤੁਹਾਨੂੰ ਮਸ- ਪ੍ਰਸ਼ਾਸਨ ਦਾ ਤੁਸੀਂ ਕੀ ਕਹਿਣਾ ਚਾਹੋਗੇ ਜੋ ਲਗਾਤਾਰ ਮਤਲਬ ਕਿ ਮੁਹਿੰਮ ਚੱਲੀ ਆ
ਸਤਿ ਬਹੁਤ ਸੋਹਣੇ, ਬਹੁਤ ਬਹੁਤ ਵਧੀਆ,
ਹਾਂਜੀ, ਕਹੀਏ
ਬਹੁਤ ਵਧੀਆ ਤੇ ਬਹੁਤ ਵਧੀਆ।
ਰਹੀ ਹੈ?
ਅਸੀਂ ਤੇ ਬਹੁਤ ਖੁਸ਼ ਆ। ਮਾਲਕ ਤੁਹਾਨੂੰ ਇਹਦੋਂ ਵੀ ਵੱਡੇ ਅਫਸਰ ਬਣਾਵੇ ਜੇ ਸਾਡੇ ਬੱਚੇ ਬਚਾ ਦੋਗੇ ਤੇ।
ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਹਾਂ,
ਸਾਡੇ ਬੱਚੇ ਆ, ਮੇਰਾ ਮੁੰਡਾ ਵੇ, ਦੋਵੇਂ ਹੱਥ ਵੱਢਤੇ ਸੀ, ਬਹੁਤ ਬੁਰਾ ਹਾਲ ਆ।
ਕਿਉਂਕਿ ਜਿਹੜਾ ਇਹ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਹੈ ਵੀ ਜਿਹੜੇ ਹਜੇ ਵੀ ਨਸ਼ੇ ਦੇ ਤਸਕਰ ਨੇ, ਇਹ ਕੰਮ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਤੇ ਕਿਤੇ ਨਾ
ਨਸ਼ੇ 'ਚ ਨਸ਼ੇ ਪੀਂਦੇ ਆ, ਖਾਂਦੇ ਆ, ਮਰੀ ਜਾਂਦੇ ਆ। ਇੱਕ ਹੀ ਬੱਚਾ ਤੇ ਉਹ ਵੀ ਉਹਦੇ ਵੀ ਦੋਵੇਂ ਹੱਥ ਵੱਢੇ ਆ।
ਤੁਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੋਗੇ?
ਕਿਤੇ ਤਾਂ ਉਹਨਾਂ ਨੂੰ ਮੈਸੇਜ ਜਾਊਗਾ, ਉਹ ਸੋਚ।
ਬਹੁਤ ਧੰਨਵਾਦ ਇਤਨਾ, ਬਹੁਤ ਧੰਨਵਾਦ, ਬਹੁਤ ਧੰਨਵਾਦ,
ਬਹੁਤ ਜੀ ਬਹੁਤ। ਮੈਂ ਤਾਂ ਕਹਿੰਦੀ ਪਰਮਾਤਮਾ ਇਹਨਾਂ ਨੂੰ ਤੁਹਾਨੂੰ ਇਹਦੋਂ ਵੀ ਵੱਡੇ ਅਫਸਰ ਬਣਾ ਦੇਵੇ।
ਬਹੁਤ ਧੰਨਵਾਦ।
ਸਾਡੇ ਬੱਚੇ ਬਚਾਓਗੇ ਨਾ ਤੇ ਤੁਹਾਡੇ ਤੇ ਮਹਾਰਾਜ ਬੜੇ ਕਿਰਪਾ ਕਰੇ, ਬਾਬਾ ਫਰੀਦ ਦੀ ਕਿਰਪਾ ਹੋਵੇ ਤੁਹਾਡੇ ਤੇ, ਤੇ ਸਾਡੇ ਬੱਚੇ ਬਚਾ ਦੋਗੇ ਤੇ ਬਹੁਤ ਧੰਨਵਾਦ ਆ।
ਸ਼ੁਕਰੀਆ ਜੀ। ਜਿਵੇਂ ਕਿ ਤੁਸੀਂ ਦੇਖਿਆ, ਸੁਣਿਆ, ਦੇਖੋ ਬਾਜ਼ੀਗਰ ਬਸਤੀ ਲੋਕਾਂ ਦੀ ਬਹੁਤ ਖੁਸ਼ੀ ਅ, ਦੇਖੀ ਗਈ ਹੈ ਚਿਹਰੇ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਯੁੱਧ ਨਸ਼ੇ ਨੂੰ ਮੁਹਿੰਮ ਨੂੰ ਲੈ ਕੇ ਜੋ ਲਗਾਤਾਰ ਟੀਚਾ ਕੀਤਾ ਜਾ ਰਿਹਾ ਸੀਐਮ ਭਗਵੰਤ ਮਾਨ ਵੱਲੋਂ, ਉਹਨਾਂ ਦੇ ਇੱਕ ਬਹੁਤ ਵੱਡੀ ਸਫਲਤਾ ਹੈ। ਬਾਜ਼ੀਗਰ ਬਸਤੀ ਵਿੱਚ ਵੀ ਅੱਜ ਇੱਕ ਮਕਾਨ ਜੋ ਕਿ ਢਾਇਆ ਗਿਆ ਹੈ ਤੇ ਇਸ ਤਰ੍ਹਾਂ ਹੀ ਮਤਲਬ ਕਿ ਕੋਸ਼ਿਸ਼ ਕੀਤੀ ਹੈ ਤੇ ਆਮ ਜਨਤਾ ਵੀ ਇਸ ਗੱਲ ਤੋਂ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ। ਤੇ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਡਿਸਟ੍ਰਿਕਟ ਪੁਲਿਸ ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਸਫਲਤਾ ਹਾਸਲ ਕੀਤੀ ਗਈ। ਅੱਜ ਵੀ ਬਾਜ਼ੀਗਰ ਬਸਤੀ ਵਿੱਚ ਜੋ ਨਸ਼ਾ ਤਸਕਰ ਨੇ ਆਪਣੇ ਪ੍ਰਾਪਰਟੀਆਂ ਬਣਾਈਆਂ ਸਨ ਜਾਂ ਨਸ਼ਾ ਵੇਚਦੇ ਸਨ ਜਾਂ ਨਸ਼ਾ ਕਰਦੇ ਸਨ, ਉਹਨਾਂ ਦੀਆਂ ਪ੍ਰਾਪਰਟੀਆਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਅ, ਕੰਧ ਬਿਲਕੁਲ ਢਹਿ ਚੁੱਕੀ ਹੈ। ਇਹਨਾਂ ਨੇ ਮਤਲਬ ਕਿ ਇੱਕ ਵਾਰਨਿੰਗ ਦਿੱਤੀ ਗਈ ਹੈ ਡਿਸਟ੍ਰਿਕਟ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਜੇਕਰ ਕੋਈ ਨਸ਼ੇ ਵੇਚਦੇ ਹਨ ਤਾਂ ਉਹਨਾਂ ਤੇ ਵੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏਗੀ ਤੇ ਜੋ ਨਸ਼ੇ ਦੇ ਆਦੀ ਹੋ ਚੁੱਕੇ ਹਨ, ਯਾਨੀ ਕਿ ਪੇਸ਼ੈਂਟ ਹਨ, ਉਹਨਾਂ ਨੂੰ ਬਕਾਇਦਾ ਡਿਸਟ੍ਰਿਕਟ ਪੁਲਿਸ ਪ੍ਰਸ਼ਾਸਨ ਵੱਲੋਂ ਡੀ ਐਡਿਕਸ਼ਨ ਜੋ ਕੇਂਦਰ ਸੈਂਟਰ ਵੱਲੋਂ ਬਣੀ ਹੈ ਨਾ ਦਾਖਲ ਵੀ ਕਰਾਇਆ ਜਾ ਰਿਹਾ ਹੈ। ਇਹ ਯੁੱਧ ਨਸ਼ੇ ਦੀ ਲੜਾਈ ਜੋ ਹੈ ਲਗਾਤਾਰ ਚੱਲਦੀ ਆ ਰਹੀ ਹੈ ਤੇ ਸੰਘਰਸ਼ ਚੱਲਦਾ ਰਹੇਗਾ ਜਿੰਨੀ ਦੇਰ ਤੱਕ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੋ ਸਕੇਗਾ। ਅੱਗੇ ਦੀ ਜਾਣਕਾਰੀ ਅਸੀਂ ਆਪਣੇ ਚੈਨਲ ਦੇ ਥਰੂ ਦਿੰਦੇ ਰਹਾਂਗੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।
ਇੱਥੇ ਇੱਕ ਇਲੀਗਲ ਸਟਰਕਚਰ ਹੈ ਜਿਹਦੀ ਡਿਮੋਲੀਸ਼ਨ ਹੋਣੀ ਹੈ, ਸੋ ਅਸੀਂ ਇੱਥੇ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ ਇੱਥੇ ਆਏ ਨੇ। ਇਹ ਜਿਹੜਾ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਇਹਨੇ ਇੱਥੇ ਬਿਨਾਂ ਨਕਸ਼ਾ ਪਾਸ ਕਰਾਏ, as per the version of our E O, ਇੱਥੇ ਉਸਾਰੀ ਕੀਤੀ ਹੈ। ਤਾਂ ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਸ ਬੰਦੇ ਤੇ ਪੁਰਾਣੇ ਚਾਰ ਪਰਚੇ ਨੇ, ਜਿਨ੍ਹਾਂ 'ਚ ਐਨਡੀਪੀਐਸ, ਚੋਰੀ, ਚਾਰ ਸੌ ਬਵੰਜਾ, ਸਾਰੇ ਜਿਹੜੇ ਮਾੜੇ ਕੰਮ ਹੁੰਦੇ ਉਹਨਾਂ ਦੇ ਪਰਚੇ ਹੈਗੇ। ਸੋ ਫ਼ਰੀਦਕੋਟ ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਹਦੇ 'ਚ ਅਸੀਂ ਪਿਛਲੇ ਇੱਕ ਮਹੀਨੇ 'ਚ ਤਿੰਨ ਸੌ ਦਸ ਅਰੈਸਟਸ ਕੀਤੀ ਹੈ of the drug suppliers and peddlers, ਔਰ ਅਸੀਂ ਇੱਕ ਸੌ ਇੱਕੀ ਪਰਚੇ ਦਿੱਤੇ ਹੈ ਇੱਕ ਮਹੀਨੇ 'ਚ। ਤੇ ਉਹਦੀ ਲੜੀ ਦੇ ਤਹਿਤ ਹੀ ਸਾਡਾ ਇੱਕ ਹਰ ਪੱਖੋਂ ਸਾਰਿਆਂ ਨੂੰ ਇਹ ਮੈਸੇਜ ਹੈ ਕਿ ਨਸ਼ਿਆਂ ਦੇ ਰਿਗਾਰਡਿੰਗ ਸਾਡੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਦੇ 'ਚ ਹੀ ਇੱਕ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ more than four crores of property competent authority ਕੋਲੋਂ ਅਪਰੂਵ ਹੋ ਕੇ ਆਲਰੇਡੀ ਫਰੀਜ਼ ਅ, ਕਰਾਈ ਜਾ ਚੁੱਕੀ ਹੈ, ਜਿਹਦੇ ਅ, ਹੁਣ ਅਸੀਂ ਫੋਰਫੀਚਰ ਕਰਾਂਗੇ। ਸੋ ਸਾਡੇ ਵੱਲੋਂ ਇੱਕ ਬਹੁਤ ਹੀ ਸਟ੍ਰਿਕਟ ਮੈਸੇਜ ਹੈ ਕਿ no activity on drug front will be tolerated। ਜੀ, ਇਹ 'ਚ ਇਹ ਇੱਕ ਰੈਲੇਵੈਂਟ ਫੈਕਟ ਜ਼ਰੂਰ ਹੈ ਕਿ ਇਹ ਜਿਹੜਾ ਬੰਦਾ ਹੈ, ਇਹ ਤੇ ਪੁਰਾਣੇ ਐਨਡੀਪੀਐਸ ਦੇ ਵੀ ਪਰਚੇ ਹੈ, ਨਸ਼ਾ ਵੇਚਣ ਦਾ ਕੰਮ ਕਰਦਾ ਸੀ। ਪੁਲਿਸ ਨੂੰ ਰਿਕੁਐਸਟ ਆਈ ਸੀ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ, ਉਹ ਅਸੀਂ ਇੱਥੇ ਪ੍ਰੋਵਾਈਡ ਕਰਾਂ ਜੀ। ਇਹ ਪਿਛਲੇ ਮਹੀਨੇ ਅ, ਕੋਟਕਪੁਰੇ 'ਚ ਵੀ ਇਲੀਗਲ ਡਿਮੋਲੀਸ਼ਨਸ ਹੋਈ ਸੀ। ਅੱਜ ਵੀ ਉੱਥੇ ਉਧਰ ਐਸਡੀਐਮ ਸਾਹਿਬ ਐਂਡ ਆਲ, ਉਹ ਸਾਰੇ ਉੱਥੇ ਜਿਹੜੇ ਇਲੀਗਲ ਜਿਹੜੇ ਹੈਗੇ ਸਟਰਕਚਰਸ, ਉਹਨਾਂ ਦੀ ਡਿਮੋਲੀਸ਼ਨ ਹੋ ਰਹੀ ਹੈ। ਸੋ ਪੁਲਿਸ ਨੂੰ ਐਜ਼ ਐਂਡ ਵੈਨ ਇੱਕ ਰਿਕੁਐਸਟ ਆਂਦੀ ਹੈ ਤਾਂ ਅਸੀਂ ਉੱਥੇ ਪ੍ਰੋਵਾਈਡ ਕਰਦੇ ਨੇ ਪੁਲਿਸ।